ਬਹੁਤ ਜ਼ਰੂਰੀ ਚੇਤਾਵਨੀ ਸੁਣਿਓ ਜੀ ਇੱਕ। ਇਸੇ ਕਰਕੇ ਚਲਦੀ ਗੱਡੀ ਦੇ ਵਿੱਚ ਵੀਡੀਓ ਬਣਾਉਣ ਲੱਗੇ ਆਂ। ਤੁਸੀਂ ਮੰਨਣਾ ਨਹੀਂ, 500 ਪੇਸ਼ੈਂਟ ਦੀ ਦਿਮਾਗ ਦੀ ਨਾੜੀ ਫਟੀ ਆ ਪੰਜਾਬ 'ਚ, ਜਿਹੜੀਆਂ ਕਾਲਾਂ ਮੇਰੇ ਕੋਲੇ ਰਿਕਾਰਡ ਨੇ, ਸਿਰਫ ਇੱਕ ਬੀਪੀ ਦੀ ਗੋਲੀ ਕਾਰਨ। ਹੁਣ ਵੀ ਨਕੋਦਰ ਤੋਂ ਇੱਕ ਮੁੰਡੇ ਦੀ ਮਾਸੀ ਦੀ ਨਾੜੀ ਫਟੀ ਹੈ। ਉਹ ਮੁੰਡਾ ਪੁਰਤਗਾਲ ਰਹਿੰਦਾ, ਉਹਨੇ ਫੋਨ ਕੀਤਾ। ਮੈਂ ਉਹਨੂੰ ਕਿਹਾ, ਤੇਰੀ ਮਾਸੀ ਨੂੰ ਗੋਲੀ ਕਿਉਂ ਨਹੀਂ ਖਵਾਈ? ਤੂੰ ਕਦੇ ਮੇਰੀ ਵੀਡੀਓ ਦਿਖਾਈ ਹੈ? ਕਹਿੰਦਾ, ਬਾਈ ਜੀ, ਗਲਤੀ ਹੋ ਗਈ। ਅੱਧਾ ਘੰਟਾ ਪਹਿਲਾਂ ਇੱਕ ਬਰਨਾਲੇ ਦੇ ਪੇਸ਼ੈਂਟ ਦੀ ਦਿਮਾਗ ਦੀ ਨਾੜੀ ਫਟੀ ਹੈ। ਯਾਰ, ਰਾਤ ਦਾ 25 ਮਰੀਜ਼ਾਂ ਦੇ ਫੋਨ ਸੁਣ ਚੁੱਕਿਆ ਜਿਹੜੇ ਕੋਮਾ 'ਚ ਨੇ ਦਿਮਾਗ ਦੀ ਨਾੜੀ ਫਟਣ ਕਾਰਨ। ਕੋਈ ਸ਼੍ਰੀ ਅੰਮ੍ਰਿਤਸਰ ਪਿਆ, ਕੋਈ ਬਰਨਾਲੇ ਹੈ, ਕੋਈ ਲੁਧਿਆਣੇ ਹੈ, ਕੋਈ ਜਲੰਧਰ ਹੈ। ਇੰਨੀਆਂ ਬ੍ਰੇਨ ਦੀਆਂ ਨਾੜੀਆਂ ਫਟ ਰਹੀਆਂ ਨੇ। ਕੁਛ ਤਾਂ ਮੌਸਮ ਦਾ ਕਾਰਨ ਹੈ। ਜਦੋਂ ਮੌਸਮ ਬਦਲਦਾ ਹੁੰਦਾ, ਉਦੋਂ ਬ੍ਰੇਨ ਦੀ ਨਾੜੀ ਤੇ ਕੋਈ ਨਾ ਕੋਈ ਲੋਡ ਪੈਂਦਾ ਹੋਊ। ਇੱਕ ਮੌਸਮ ਬਦਲਦਾ, ਇੱਕ ਅਸੀਂ ਬੀਪੀ ਦੀ ਗੋਲੀ ਨਹੀਂ ਖਾ ਰਹੇ। ਬਾਅਦ ਦੇ ਵਿੱਚ ਪਿੱਟਣ ਦਾ ਕੋਈ ਫਾਇਦਾ ਨਹੀਂ। 6 ਦਿਨ ਦਾ ਇੱਕ ਬੰਦਾ ਪਟਿਆਲੇ ਪਿਆ, ਉਹਦਾ ਫੋਨ ਆਇਆ ਸਵੇਰੇ, ਕਹਿੰਦਾ, ਮੇਰੇ ਚਾਚਾ ਜੀ ਪਟਿਆਲੇ ਪਏ ਨੇ ਜੀ। ਮੈਂ ਉਹਨੂੰ ਵੀ ਲਾਹਨਤਾਂ ਪਾਈਆਂ, ਤੇਰੇ ਚਾਚੇ ਨੂੰ ਤੂੰ ਗੋਲੀ ਨਹੀਂ ਖਵਾ ਸਕਦਾ ਸੀ? ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਅਗਲੇ ਨੂੰ ਤੇਲ ਦਿੰਦਾ। ਪਤੰਦਰੋ, ਤੁਸੀਂ ਚੱਕ ਕੇ ਫੋਨ ਮਾਰਨ ਨੂੰ ਮੂਹਰੇ ਹੋ ਜਾਂਦੇ ਹੋ। ਕਦੇ ਉਹਨਾਂ ਨੂੰ ਵੀਡੀਓ ਸ਼ੇਅਰ ਕੀਤੀ ਹੈ ਬੀਪੀ ਵਾਲੀ? ਬੀਪੀ ਸਾਇਲੈਂਟ ਕਿਲਰ ਹੈ। ਕੱਲੇ ਕੱਲੇ ਰਿਸ਼ਤੇਦਾਰ ਕੋਲੇ ਵੀਡੀਓ ਜਾਣੀ ਚਾਹੀਦੀ ਹੈ। ਮੈਨੂੰ ਕੋਈ ਨਾ ਫੋਨ ਕਰੇ ਜਿਸ ਬੰਦੇ ਨੇ ਅਣਗਹਿਲੀ ਨਾਲ ਆਪਦਾ ਚਾਚਾ, ਤਾਇਆ, ਮਾਂ-ਬਾਪ ਮਾਰਿਆ ਹੋਵੇ, ਕਿਉਂਕਿ ਮੈਂ ਉਹਨੂੰ ਕਾਤਲ ਮੰਨਦਾ। ਜਿਹੜਾ ਬੰਦਾ ਆਪਦੇ ਮਾਸੀ, ਚਾਚੇ, ਤਾਏ, ਮਾਂ-ਬਾਪ, ਭੂਆ, ਭੈਣ ਨੂੰ ਬੀਪੀ ਦੀ ਗੋਲੀ ਪੁੱਛ ਨਹੀਂ ਸਕਦਾ ਵੀ ਤੂੰ ਖਾਧੀ ਹੈ ਕਿ ਨਹੀਂ। ਮੈਂ ਦਰਜਨਾਂ ਬੰਦਿਆਂ ਨੂੰ ਰੈਗੂਲਰ ਬੀਪੀ ਦੀ ਗੋਲੀ ਆਪਦੇ ਆਂਢ ਗੁਆਂਢ ਚ ਖਾਣ ਲਾਇਆ ਦੱਸ ਕੇ, ਕਿਉਂਕਿ ਮੇਰੇ ਗੁਆਂਢੀਆਂ ਦੀ ਇੱਕ ਮਾਈ, ਬੀਪੀ ਤੇ ਗੱਲ ਚੱਲ ਰਹੀ ਸੀ ਕੋਈ, ਉਹ ਗੋਹਾ ਕੂੜਾ ਸਿੱਟ ਕੇ ਆਈ ਤੇ ਤਸਲਾ ਸਿੱਟ ਕੇ ਕਹਿੰਦੀ, ਲੈ, ਮੇਰਾ ਬੀਪੀ 300 ਹੋ ਜਾਂਦਾ ਹੈ, ਕੁਛ ਨਹੀਂ ਹੁੰਦਾ, ਐਵੇਂ ਕਹੀ ਜਾਂਦਾ। ਮੈਂ ਉਹਦੇ ਘਰ ਵਾਲੇ ਨੂੰ ਮਿੰਨਤਾਂ ਕਰ ਲੀਆਂ, ਇਹਦਾ ਇਲਾਜ ਕਰਾ ਲੈ, 300 ਬੀਪੀ, ਫਟ ਜੂ ਨਾੜੀ। ਉਹ ਕਹਿੰਦਾ ਜੀ ਮੰਨਦੀ ਨਹੀਂ। ਉਹਨੇ ਵੀ ਮੈਨੂੰ ਇਗਨੋਰ ਕੀਤਾ। ਬੰਦਾ ਅਜੇ ਜਿਉਂਦਾ ਹੈ, ਉਹਦੀ ਧੀ ਤੇ ਪੁੱਤ ਵੀ ਜਿਉਂਦੇ ਨੇ।
ਦਿਨ 20 ਨਹੀਂ ਪਏ। ਮੇਰੇ ਪਿੰਡ ਤੋਂ 15 ਕਿਲੋਮੀਟਰ ਹੈ ਨਾਭਾ, ਪਹੁੰਚੀ ਨਹੀਂ ਹੈਗੀ ਉਹ। ਅੱਜ ਉਹ ਰੋਟੀਆਂ ਬੰਦਾ ਆਪ ਲਾਹੁੰਦਾ ਸੀ ਹੁਣ ਤੱਕ। ਕਿਉਂ? ਕਿਉਂਕਿ ਇੱਕ ਗੋਲੀ ਬੀਪੀ ਦੀ, ਉਹਦੇ ਵਾਸਤੇ ਉਹ ਜਾਗਰੂਕ ਨਹੀਂ ਸੀ। ਮੇਰਾ ਫਾਲੋਵਰ ਮੈਨੂੰ ਫੋਨ ਨਾ ਕਰੇ ਵੀ ਮੇਰੇ ਕੋਈ ਰਿਸ਼ਤੇਦਾਰ ਜਾਂ ਮੇਰੇ ਘਰ 'ਚ ਦਿਮਾਗ ਦੀ ਨਾੜੀ ਫਟ ਗਈ, ਫਿਰ ਤਾਂ ਮੈਂ ਫੇਲ ਆ। ਜੇ ਮੇਰੇ ਫਾਲੋਵਰ, ਜਿਵੇਂ ਆ 500 ਫੋਨ ਆ ਗਿਆ ਯਾਰ ਆਹ 10-15 ਦਿਨਾਂ 'ਚ, ਕੋਈ ਕਹਿੰਦਾ ਮੇਰੇ ਚਾਚੇ ਦੀ ਨਾੜੀ ਫਟ ਗਈ, ਕੋਈ ਕਹਿੰਦਾ ਮੇਰੇ ਤਾਏ ਦੀ ਨਾੜੀ ਫਟ ਗਈ। ਕੋਈ ਬੰਦਾ ਐਂ ਤਾਂ ਕਹੇ ਵੀ ਸਾਡੇ ਤਾਂ ਜੀ ਕੋਈ, ਅਸੀਂ ਤਾਂ ਮਿਲਦੇ ਨਹੀਂ, ਜਾਣਦੇ ਨਹੀਂ ਇਹਨੂੰ, ਵੀ ਤਾਂ ਫਟ ਗਈ ਨਾੜੀ। ਪਤੰਦਰੋ, ਤੁਸੀਂ ਤਾਂ ਆਪਦੇ ਸ਼ਰੀਕੇ 'ਚ ਨਹੀਂ ਜਾਗਰੂਕਤਾ ਸਿਖਾ ਰਹੇ ਮੇਰੇ ਵਾਲੀ। ਤੁਸੀਂ ਤਾਂ ਆਪਦੇ ਚਾਚੇ ਤਾਇਆਂ ਨੂੰ ਬੀਪੀ ਦੀ ਗੋਲੀ ਨਹੀਂ ਖਵਾ ਸਕਦੇ। ਕਿਉਂ? ਕਿਉਂਕਿ ਤੁਸੀਂ ਤਾਂ ਹੰਕਾਰ 'ਚੋਂ ਇਧਰੋਂ ਪੈਸੇ ਬਣਾ ਲਏ, ਸ਼ਾਮ ਨੂੰ ਇੱਧਰ ਚਲੇ ਗਏ, ਦੋ ਗਾਣੇ ਸੁਣ ਲਏ, ਬੋਤਲ ਸ਼ਰਾਬ ਦੀ ਪੀ ਲਈ ਸ਼ਾਮ ਨੂੰ। ਕਦੇ ਘਰੇ ਆਪਦੇ ਬਜ਼ੁਰਗਾਂ ਵੱਲ ਧਿਆਨ ਦਿਓ ਵੀ ਉਹ ਬੀਪੀ ਦੀ ਗੋਲੀ ਨਹੀਂ ਖਾਂਦੇ, ਇਸੇ ਕਰਕੇ ਉਹ ਐਂਡ ਨੂੰ ਵੈਂਟੀਲੇਟਰ ਜਾਂ ਕੋਮਾ 'ਚ ਜਾਂਦੇ ਨੇ। ਛੇ ਪੇਸ਼ੈਂਟ ਸਵੇਰ ਦੇ ਕੋਮਾ 'ਚ ਗਏ ਨੇ, ਤਾਂ ਇਹ ਵੀਡੀਓ ਬਣਾਉਣ ਲੱਗਿਆ। ਛੇ ਪੇਸ਼ੈਂਟ, ਇੰਨਾ ਜ਼ਿਆਦਾ ਯਾਰ, ਮੈਂ ਤਾਂ ਹੈਰਾਨ ਆ। ਜਿਹੜਾ ਫੋਨ ਕਰਦਾ ਉਹੀ ਬੀਪੀ ਦੇ ਕਾਰਨ ਨਾੜੀ ਫਟ ਗਈ ਜੀ। ਜਿਹੜਾ ਤੁਸੀਂ ਅੰਨ੍ਹੇ ਹੋ ਯਾਰ ਲੋਕ, ਜਿਹੜੇ ਆਪਦੇ ਬਜ਼ੁਰਗਾਂ ਨੂੰ ਇਹ ਗੱਲ ਨਹੀਂ ਦਿਮਾਗ 'ਚ ਪਾ ਸਕੇ ਵੀ ਬੀਪੀ ਇੱਕ ਸਾਇਲੈਂਟ ਕਿਲਰ ਹੈ। ਗੂਗਲ ਤੇ ਭਰ ਲਓ, ਬ੍ਰੇਨ ਹੈਮਰੇਜ ਆਊ ਨਾਲ ਦੀ ਨਾਲ। ਇੰਨੀ ਗੱਲ ਨਹੀਂ ਤੁਸੀਂ ਫਿਰ ਕਹਿੰਦੇ ਹੋ ਸਤੀਸ਼ ਤੈਸ਼ ਚ ਆਉਂਦਾ। ਬਿਲਕੁਲ ਯਾਰ, ਲਾਚਾਰੀ ਵਾਲੀ ਗੱਲ ਹੈ ਵੀ ਤੁਸੀਂ ਸੁਨੇਹਾ ਇੱਕ ਮੇਰੇ ਵਾਲਾ ਅੱਗੇ ਨਹੀਂ ਪਹੁੰਚਾਇਆ ਆਪਦੇ ਬਜ਼ੁਰਗਾਂ ਤੱਕ। ਬਾਅਦ ਚ ਫਿਰ ਡਰਾਮੇ ਕਿਉਂ ਕਰਦੇ ਹੋ? ਸਾਡਾ ਤਾਂ ਜੀ ਕੰਮ ਇਹਦੇ ਤੇ ਸੀਗਾ। ਫਿਰ ਉੱਥੇ ਗਲੇਡੂ ਕੇਰਨ ਲੱਗ ਜਾਂਦੇ ਹੋ, ਸਾਡਾ ਤਾਂ ਜੀ ਬਹੁਤ। ਤੁਸੀਂ ਦੋਸ਼ੀ ਹੋ। ਜਿਹੜੇ ਬੰਦਾ ਮੇਰੀ ਵੀਡੀਓ ਦੇਖਦਾ ਹੋਇਆ ਉਹਦੇ ਘਰੇ ਬੀਪੀ ਕਾਰਨ ਅਟੈਕ ਆ ਗਿਆ, ਤਾਂ ਉਹ ਕਾਤਲ ਖੁਦ ਹੈ। ਕਿਉਂ? ਕਿਉਂਕਿ ਮੇਰੀ ਗੱਲ ਸੁਣ ਕੇ ਉਹਨੇ ਆਪਦੇ ਮਾਂ-ਬਾਪ ਦੀ ਕੇਅਰ ਨਹੀਂ ਕੀਤੀ, ਚਾਚਾ, ਚਾਈ, ਤਾਈ, ਮਾਸੀ, ਕਿਸੇ ਦੀ ਕੇਅਰ ਨਹੀਂ ਕੀਤੀ, ਤਾਂ ਉਸ ਦੀ ਨਾੜੀ ਫਟੀ। ਬਹੁਤ ਦੁੱਖ ਲੱਗ ਰਿਹਾ ਯਾਰ ਮੈਨੂੰ ਇਸ ਚੀਜ਼ ਤੇ, ਬਹੁਤ ਜ਼ਿਆਦਾ। ਮੇਰੀਆਂ ਗੱਲਾਂ 3 ਕਰੋੜ ਲੋਕਾਂ ਤੱਕ ਤਾਂ ਕੀ ਪਹੁੰਚਣੀਆਂ ਨੇ, 5000 ਫਾਲੋਵਰ ਹੋ ਤੁਸੀਂ ਮੇਰੀ YouTube ਤੇ।
ਫੋਨ ਕਰਦਾ ਮੈਨੂੰ 50,000 ਬੰਦਾ, 5 ਲੱਖ ਬੰਦਾ ਫੋਨ ਨੰਬਰ ਲਈ ਫਿਰਦਾ ਮੇਰਾ। ਗੱਲ ਤੁਸੀਂ ਕਿਸੇ ਨੂੰ ਗਾਹਾਂ ਦੱਸਣੀ ਨਹੀਂ। ਮਤਲਬ ਪਤਾ ਕੀ ਹੈ ਵੀ ਸਾਨੂੰ ਨੰਬਰ ਮਿਲ ਗਿਆ ਸਤੀਸ਼ ਦਾ, ਹੁਣ ਅਸੀਂ ਗਾਹਾਂ ਕਿਸੇ ਨੂੰ ਨਾ ਕਹੀਏ, ਆਪਦਾ ਫਰਿੱਜ 'ਚ ਲਾ ਕੇ ਰੱਖ ਲਈਏ। ਬਿਲਕੁਲ ਨੰਬਰ ਬਦਲ ਦਿਆਂਗੇ ਜੇ ਆਹੀ ਹਾਲਾਤ ਰਹੀ, ਕਿਉਂਕਿ ਤੁਸੀਂ ਲੋਕ ਚੰਗਾ ਸੁਨੇਹਾ ਗਾਹਾਂ ਪਹੁੰਚਾਉਂਦੇ ਹੀ ਨਹੀਂ। ਤੁਸੀਂ ਮੇਰੀ YouTube ਤੇ 4000 ਘੰਟਾ ਵੀ ਅਜੇ ਤੱਕ ਪੂਰਾ ਨਹੀਂ ਕੀਤਾ। ਮੈਂ ਸਵੇਰ ਤੋਂ ਸ਼ਾਮ ਤੱਕ ਆ ਧੱਕੇ ਖਾ ਕੇ ਘਰ ਨੂੰ ਆਉਣਾ। ਮੈਨੂੰ ਕੀ ਲੋੜ ਆ ਫਿਰ ਤੁਹਾਡੇ ਲੋਕਾਂ ਦੇ ਪਿੱਛੇ ਫਿਰਨ ਦੀ, ਜੇ ਤੁਸੀਂ ਮੇਰਾ ਸੁਨੇਹਾ ਆਪਦੇ ਮਾਂ-ਬਾਪ ਤੱਕ, ਆਪਦੇ ਚਾਚੇ, ਤਾਏ, ਮਾਸੀ, ਭੂਆ ਤੱਕ ਨਹੀਂ ਪਹੁੰਚਾ ਸਕਦੇ? Thank you ਜੀ।